ਵਾਹਿਗੁਰੂ ਜੀ, ਅੱਜ ਫਿਰ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਘਰੇਲੂ ਕੁੜੀਆਂ ਦੇ ਰਿਸ਼ਤੇ ਨੰਬਰਾਂ ਸਮੇਤ ਔਰ wellsettled ਇੰਡੀਆ ਔਰ ਫੋਰਨ ਦੇ ਰਿਸ਼ਤੇ, ਠੀਕ ਹੈ ਜੀ। ਲੜਕਿਆਂ ਦੇ ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ tashan kaur ਜੀ, ਇੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਵਾਹਿਗੁਰੂ ਜੀ, ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਮੈਨੂੰ ਦਿੱਤੇ whatsapp number ਤੇ ਸੰਪਰਕ ਕਰ ਸਕਦੇ ਹੋ ਜੀ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ ਸਾਡੇ ਚੈਨਲ tashan kaur 'ਚ ਜੀ। ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਪਾਈ ਜਾਂਦੀ ਹੈ ਜੀ। ਔਰ ਪਹਿਲੇ ਤਾਂ ਇਹਨਾਂ ਨੂੰ ਕੰਗ੍ਰੈਚੁਲੇਸ਼ਨ ਦਿਓ। ਦੇਖੋ, ਪਿਛਲੇ ਹਫਤੇ ਇਹਨਾਂ ਦੀ ਐਡ ਪਾਈ ਸੀ, ਪ੍ਰੋਫਾਈਲ ਨੰਬਰ ਇੱਕੀ ਸੌ ਤਿਹੱਤਰ, ਇੱਕੀ ਸੌ ਤਰੇਹਠ, ਠੀਕ ਹੈ ਜੀ, ਲੜਕੀ ਦੀ ਪ੍ਰੋਫਾਈਲ ਹੈ। ਸੋ ਇਹਨਾਂ ਦਾ ਰਿਸ਼ਤਾ ਹੋ ਗਿਆ ਵਾਹਿਗੁਰੂ ਜੀ, ਸੋ ਬਹੁਤ ਬਹੁਤ ਵਧਾਈਆਂ ਇਹਨਾਂ ਨੂੰ ਤੇ ਵਾਹਿਗੁਰੂ ਜੀ। ਔਰ ਜਿੰਨੇ ਮੇਰਾ calling time ਗਿਆਰਾਂ ਤੋਂ ਬਾਰਾਂ ਜੀ morning, ਠੀਕ ਹੈ ਜੀ। ਇਸ ਤੋਂ ਇਲਾਵਾ ਮੈਂ ਉਹ ਵੀ ਸਿੰਪਲ ਕਾਲ, ਕੋਈ ਹੈਲੋ ਹਾਈ ਦਾ ਅਗਰ ਕੋਈ quiery ਹੈ ਤਾਂ ਸਿੱਧਾ ਉਹਦੇ ਬਾਰੇ ਦੱਸੋ, ਠੀਕ ਹੈ ਜੀ। ਹੈਲੋ ਹਾਈ ਦਾ ਜਵਾਬ ਮੈਂ ਨਹੀਂ ਦੇ ਸਕਦੀ, ਠੀਕ ਹੈ ਵਾਹਿਗੁਰੂ ਜੀ। ਚਲੋ ਫਿਰ ਸ਼ੁਰੂਆਤ ਕਰਦੇ ਹਾਂ ਜੀ ਰਿਸ਼ਤੇ ਦੀ। ਔਰ ਜਿਹੜੇ ਨਵੇਂ ਹੋ, ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਮਿਲੇ, ਠੀਕ ਹੈ ਜੀ। ਸੋ ਜਿੰਨੇ ਵੀ ਰਿਸ਼ਤੇ ਵਾਹਿਗੁਰੂ ਜੀ, ਤੁਸੀਂ ਆਪਣੀ ਤੁਸੀਂ ਆਪ ਨੰਬਰ ਦੇਖ ਕੇ ਆਪਣੀ ਜ਼ਿੰਮੇਵਾਰੀ ਤੇ ਰਿਸ਼ਤੇ ਕਰਨਾ, ਠੀਕ ਹੈ ਜੀ। ਸੋ ਕਿਉਂਕਿ ਮੇਰਾ ਕੰਮ ਸਿਰਫ ਐਡ ਪਾਉਣ ਦਾ, ਠੀਕ ਹੈ ਜੀ। ਸੋ ਬਾਕੀ ਵਾਹਿਗੁਰੂ ਜੀ, ਤੁਸੀਂ ਵੀ ਬਹੁਤ ਸਿਆਣੇ ਹੋ, ਠੀਕ ਹੈ ਜੀ। ਔਰ ਵਾਹਿਗੁਰੂ ਜੀ ਤੇ ਲਿਖਣਾ ਬਿਲਕੁਲ ਵੀ ਨਾ ਭੁੱਲਣਾ। ਵਾਹਿਗੁਰੂ ਜੀ, ਰਾਮ ਰਾਮ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੇ ਦਾ wellsettled Ramgarhia, ਨਾਮ ਜੀ ਐਲ ਜਾਂਗਰਾ, ਰਾਮਗੜੀਆ ਕਾਸਟ, ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਦਸ ਹਾਈਟ ਹੈ ਜੀ। ਏਰੀਆ ਇਹਨਾਂ ਦਾ ਫਰੀਦਾਬਾਦ ਹੈ ਜੀ। ਸਟੱਡੀ ਇਹਨਾਂ ਨੇ ਕੀਤੀ ਪਲੱਸ ਟੂ ਪਲੱਸ ਆਈਟੀਆਈ ਡਿਪਲੋਮਾ ਕੀਤਾ ਆਟੋ ਕੈਡ ਡਿਜ਼ਾਈਨਿੰਗ ਕੋਰਸ, ਠੀਕ ਹੈ ਜੀ। ਔਰ ਜੌਬ ਕਰਦੇ ਪਏ ਜੀ ਸੀਐਨਸੀ ਮਕੈਨਿਕ ਆਪਰੇਟਰ ਦੀ। ਸਮਾਰਟ ਇਨਕਮ ਹੈ ਜੀ। ਪਿਤਾ ਜੀ ਸਰਵਿਸਮੈਨ, ਮਾਤਾ ਜੀ ਹੋਮ ਮੇਕਰ ਹੈ ਜੀ। ਦੋ ਸਿਸਟਰਸ ਨੇ ਜੋ ਮੈਰਿਡ ਨੇ। ਲੜਕੀ ਚਾਹੀਦੀ ਹੈ ਜੀ, ਕਿਸੇ ਵੀ ਕਾਸਟ ਦੀ ਹੋ ਸਕਦੀ ਹੈ, ਕੋਈ ਪ੍ਰੋਬਲਮ ਨਹੀਂ। ਔਰ ਮਤਲਬ ਕਿ ਕੋਈ ਦਾਜ ਦੀ ਮੰਗ ਨਹੀਂ ਹੈ ਜੀ, ਠੀਕ ਹੈ ਜੀ, ਨੋ ਡਿਮਾਂਡਸ। ਚੁੰਨੀ ਚੜਾਵਾ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਮੰਗਲੀਕ ਲੜਕੇ ਦਾ, ਨਾਮ ਜੈ ਸਿੰਘ ਹੈ ਜੀ, ਮੰਗਲੀਕ ਹੈ, ਰਾਜਪੂਤ ਹੈਗੇ ਹੈ ਜੀ। ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਪੰਜ ਇਹਨਾਂ ਦੀ ਹਾਈਟ ਹੈ ਜੀ। Area Jalandhar, plus two pass, work chef ਹੈ ਜੀ ਹੋਟਲ ਦੇ ਵਿੱਚ। ਪਿਤਾ ਜੀ ਸਰਕਾਰੀ ਨੌਕਰੀ ਕਰਦੇ, ਮਾਤਾ ਜੀ ਹੋਮ ਮੇਕਰ, ਇੱਕ ਛੋਟਾ ਭਰਾ ਹੈ ਜੀ। ਔਰ ਲੜਕੀ ਚਾਹੀਦੀ ਜੋ ਮੰਗਲੀਕ ਹੋਵੇ, ਆਲ ਜਨਰਲ ਕਾਸਟ ਅਸੈਪਟਡ, ਠੀਕ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਗਰੀਬ ਲੜਕੀ ਦਾ, ਨਾਮ ਕੌਰ, ਉਮਰ ਬਾਈ ਸਾਲ, ਕਾਸਟ ਰਾਜਪੂਤ ਕਸ਼ਯਪ ਹੈ ਜੀ, ਸਟੱਡੀ ਪਲੱਸ ਟੂ, ਕੱਦ ਪੰਜ ਫੁੱਟ ਦੋ ਇੰਚ ਹੈ ਜੀ। ਅੰਮ੍ਰਿਤਧਾਰੀ ਲੜਕੀ ਹੈ ਜੀ, ਸੋਹਣੀ ਹੈ। ਏਰੀਆ ਇਹਨਾਂ ਦਾ ਨਵਾਂ ਸ਼ਹਿਰ ਹੈ ਜੀ। ਲੜਕਾ ਚਾਹੀਦਾ ਗੁਰਸਿੱਖ ਹੋਵੇ, ਇੰਡੀਆ ਜਾਂ ਯੂਰਪ ਵਾਲੇ ਸੰਪਰਕ ਕਰ ਸਕਦੇ ਜੀ।
ਮਤਲਬ ਇਹਨਾਂ ਨੇ ਆਪਣਾ ਨੰਬਰ ਹਾਫ ਪਵਾਇਆ, ਠੀਕ ਹੈ ਜੀ। ਤੁਹਾਨੂੰ ਕਮੈਂਟ, ਅਗਰ ਇਹਨਾਂ ਦੀ ਪ੍ਰੋਫਾਈਲ ਪਸੰਦ ਆਉਂਦੀ ਤਾਂ ਤੁਹਾਨੂੰ ਕਮੈਂਟ ਵਿੱਚ ਆਪਣਾ ਪ੍ਰੋਪਰ ਬਾਇਓਡਾਟਾ ਲਿਖਣਾ, ਕਿਉਂਕਿ ਇਹਨਾਂ ਨੇ ਕਮੈਂਟ ਵਿੱਚੋਂ ਹੀ ਫਾਈਂਡ ਆਊਟ ਕਰਨਾ, ਠੀਕ ਹੈ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਸਰਕਾਰੀ ਨੌਕਰੀ ਕਰਦੇ ਲੜਕੇ ਦਾ, ਨਾਮ ਹਾਈਡ ਰੱਖਿਆ ਗਿਆ ਜੀ। ਕਾਸਟ ਬ੍ਰਾਹਮਣ ਹੈ, ਵੈਸ਼ਨੋ ਹੈ ਜੀ ਲੜਕਾ। ਉਨਾਸੀ ਦਾ ਜਨਮ ਹੈ ਜੀ, ਪੰਜ ਫੁੱਟ ਗਿਆਰਾਂ ਇਹਨਾਂ ਦੀ ਹਾਈਟ ਹੈ। Graduation plus I T I diploma and computer course ਕੀਤਾ ਜੀ, ਡੀ ਸੀ ਏ, ਠੀਕ ਹੈ ਜੀ, ਕੰਪਿਊਟਰ ਡੀ ਸੀ ਏ। ਸਰਕਾਰੀ ਨੌਕਰੀ ਕਰਦੇ ਪਏ ਜੀ। ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਮਾਤਾ ਜੀ ਯੂ ਐਸ ਏ ਵਿੱਚ ਨੇ। ਇੱਕ ਸਿਸਟਰ ਹੈ ਜੋ ਮੈਰਿਡ ਹੈ, ਉਹ ਵੀ ਯੂ ਐਸ ਏ ਦੇ ਵਿੱਚ। Boy already apply file for U S A. Early and simple marriage ਲੜਕੀ ਚਾਹੀਦੀ, ਸੋਹਣੀ ਹੋਵੇ, ਜਿਹਦੀ ਉਮਰ ਤੀਹ ਤੋਂ ਲੈ ਕੇ ਬੱਤੀ ਸਾਲ ਦੇ ਵਿੱਚ ਹੋਵੇ, ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦੀ ਹੋਵੇ। ਜਨਰਲ ਕਾਸਟ ਵਾਲਿਆਂ ਨੂੰ ਪਹਿਲ ਹੈ ਜੀ। ਅੰਮ੍ਰਿਤਸਰ, ਜਲੰਧਰ, ਹੁਸ਼ਿਆਰਪੁਰ, ਲੁਧਿਆਣੇ ਵਿੱਚ ਮੈਰਿਜ ਕਰ ਲੈਣਗੇ, ਠੀਕ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲ ਲੜਕੇ ਦਾ, ਲੜਕਾ ਬੇਕਸੂਰ ਹੈ ਜੀ, ਠੀਕ ਹੈ ਜੀ। ਏਰੀਆ ਜੀ ਜੈਪੁਰ, ਨਾਮ ਐਸ ਅਰੋੜਾ ਗਰੋਵਰ, ਕਾਸਟ, ਉੱਨੀ ਸੌ ਪਚਾਨਵੇਂ ਦਾ ਜਨਮ, ਪੰਜ ਫੁੱਟ ਦਸ ਇਹਨਾਂ ਦੀ ਹਾਈਟ ਹੈ। ਬੀ ਏ ਕੀਤੀ ਹੈ ਜੀ ਇੰਗਲਿਸ਼ ਦੇ ਵਿੱਚ। ਬਿਜ਼ਨਸ ਹੈ ਜੀ ਇਹਨਾਂ ਦਾ, ਸਪੇਅਰ ਪਾਰਟ ਸ਼ਾਪ ਹੈ ਜੀ ਔਰ ਸਮਾਰਟ ਇਨਕਮ ਹੈ, ਹੈਂਡਸਮ ਹੈ ਜੀ ਲੜਕਾ ਔਰ ਇਹਨਾਂ ਦਾ ਦੋ ਵਾਰੀ ਡਿਵੋਰਸ ਹੋਇਆ, ਠੀਕ ਹੈ ਜੀ। ਔਰ ਪਿਤਾ ਜੀ ਜੋ ਇਹਨਾਂ ਦੇ ਹੈਗੇ ਸੇਮ ਬਿਜ਼ਨਸ ਕਰਦੇ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਹੈ ਵੱਡੀ ਜੋ ਮੈਰਿਡ ਹੈ ਜੀ। ਏਰੀਆ ਜੈਪੁਰ ਹੈ ਇਹਨਾਂ ਦਾ ਔਰ ਲੜਕੀ ਚਾਹੀਦੀ ਹੈ ਜੀ ਵਧੀਆ ਹੋਵੇ, ਵਿਡੋ ਡਿਵੋਰਸੀ ਅਸੈਪਟਡ ਹੈ। ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ, ਕਿਉਂਕਿ ਇਹਨਾਂ ਦੀ ਮੈਰਿਜ ਧੋਖੇਬਾਜ਼ ਲੜਕੀਆਂ ਦੇ ਨਾਲ ਹੋਈ ਸੀ। ਸੋ ਵਾਹਿਗੁਰੂ ਜੀ, ਬੇਕਸੂਰ ਹੈ ਲੜਕਾ। ਸੋ ਅਗਰ ਪ੍ਰੋਫਾਈਲ ਪਸੰਦ ਆਵੇ ਤੇ ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ।
ਵਾਹਿਗੁਰੂ ਜੀ, ਇਹ ਜਿਹੜਾ ਰਿਸ਼ਤਾ ਜੀ, ਇਹ ਵੀ ਵੈਲ ਸੈਟਲਡ ਲੜਕੇ ਦਾ ਜੀ, ਨਾਮ ਬੀ ਸਿੰਘ ਹੈ, ਜੱਟ ਸਿੱਖ ਕਾਹਲੋਂ ਉਹਨਾਂ ਦੀ ਕਾਸਟ ਹੈ ਜੀ। ਪੰਜ ਫੁੱਟ ਸੱਤ ਬੱਚੇ ਦੀ ਹਾਈਟ ਹੈ, ਸਟੱਡੀ ਕੀਤੀ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ, ਜੌਬ ਕਰਦੇ ਪਏ ਜੀ, ਮੈਨੇਜਰ ਨੇ ਇਨ ਆਟੋਮੋਬਾਈਲ ਵਿੱਚ, ਠੀਕ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਇੱਕ ਭਰਾ, ਏਰੀਆ ਇਹਨਾਂ ਦਾ ਬਟਾਲਾ ਹੈ ਜੀ। ਲੜਕੀ ਚਾਹੀਦੀ ਹੈ ਗ੍ਰੈਜੂਏਸ਼ਨ ਮਿਨੀਮਮ ਕੀਤੀ ਹੋਵੇ ਔਰ ਸਿੰਪਲ ਤੇ ਵਧੀਆ ਸੁਭਾਅ ਦੀ ਹੋਵੇ। ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਗ੍ਰੀਨ ਕਾਰਡ ਹੋਲਡਰ ਲੜਕੀ ਦਾ ਜੋ ਯੂ ਐਸ ਏ ਦੇ ਵਿੱਚ ਹੈਗੇ ਨੇ, ਠੀਕ ਹੈ ਜੀ। ਨਾਮ ਕੌਰ ਹੈ ਜੀ, ਉੱਨੀ ਸੌ ਛਿਆਸੀ ਦਾ ਜਨਮ, ਪੰਜ ਫੁੱਟ ਤਿੰਨ ਇਹਨਾਂ ਦੀ ਹਾਈਟ ਹੈ ਜੀ। ਐਮ ਟੈਕ ਕੰਪਿਊਟਰ ਸਾਇੰਸ ਵਿੱਚ ਕੀਤੀ ਹੋਈ ਹੈ, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹੈ ਜੀ ਬੱਚੀ ਔਰ ਜੌਬ ਕਰਦੇ ਪਏ ਜੀ ਯੂ ਐਸ ਏ ਦੇ ਵਿੱਚ I T sector ਦੇ ਵਿੱਚ, ਠੀਕ ਹੈ ਜੀ। ਮੈਰੀਟਲ ਸਟੇਟਸ ਡਿਵੋਰਸ ਹੋਇਆ ਪਿਆ ਬੱਚੀ ਦਾ। ਦੋ ਬੱਚੇ ਹੈ ਜੀ, ਇੱਕ ਚਾਰ ਸਾਲ ਦਾ, ਇੱਕ ਨੌਂ ਸਾਲ ਦਾ, ਠੀਕ ਹੈ ਜੀ। ਜਿਹੜੇ ਪੇਰੈਂਟਸ ਨੇ ਉਹ ਵੀ ਸਰਕਾਰੀ ਰਿਟਾਇਰਡ ਨੇ, ਦੋ ਬ੍ਰਦਰ ਨੇ ਜੋ ਸਰਕਾਰੀ ਨੌਕਰੀ ਕਰਦੇ ਨੇ। ਏਰੀਆ ਇਹਨਾਂ ਦਾ ਲੁਧਿਆਣਾ ਜੀ। ਵੈਸ਼ਨੋ ਪਰਿਵਾਰ ਹੈ ਜੀ ਸਾਰਾ। ਲੜਕਾ ਚਾਹੀਦਾ ਜੋ ਵੈਸ਼ਨੋ ਹੋਵੇ, ਸਰਦਾਰ ਹੋਵੇ, ਪਗੜੀ ਬੰਨ੍ਹਦਾ ਹੋਵੇ, ਯੂ ਐਸ ਏ ਜਾਂ ਫਿਰ ਕੈਨੇਡਾ ਦਾ ਹੋਵੇ ਔਰ I T sector 'ਚ ਜੋਬ ਕਰਦਾ ਹੋਵੇ, ਠੀਕ ਹੈ ਜੀ। ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਇਹ ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਨਾਮ ਬਿਜ਼ਨਸਮੈਨ ਲੜਕੇ ਦਾ, ਠੀਕ ਹੈ ਜੀ। ਨਾਮ ਹੈਗਾ ਜੀ ਆਰ ਕੁਮਾਰ ਬੱਬਰ ਹੈ ਜੀ, ਕਾਸਟ ਅਰੋੜਾ ਖੱਤਰੀ, ਉੱਨੀ ਸੌ ਨੱਬੇ ਦਾ ਜਨਮ, ਪੰਜ ਫੁੱਟ ਦਸ ਹਾਈਟ, ਪਲੱਸ ਟੂ ਪਾਸ ਹੈ ਜੀ। ਏਰੀਆ ਇਹਨਾਂ ਦਾ ਲੁਧਿਆਣਾ। ਇਹਨਾਂ ਦੀ ਮੋਬਾਈਲ ਦੀ ਸ਼ਾਪ ਹੈ ਜੀ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ, ਤਿੰਨ ਭੈਣਾਂ ਜੋ ਮੈਰਿਡ ਨੇ। ਔਰ ਲੜਕੀ ਚਾਹੀਦੀ ਹੈ ਜੀ ਸੋਹਣੀ ਹੋਵੇ, ਲੰਬੀ ਉੱਚੀ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤੇ ਹੈ ਜੀ ਸਰਕਾਰੀ ਨੌਕਰੀ ਕਰਦੇ ਲੜਕੇ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਕਾਸਟ ਖੱਤਰੀ ਸਿੱਖ ਹੈਗੇ ਨੇ, ਨੱਬੇ ਨੌਂ ਦਾ ਜਨਮ, ਪੰਜ ਫੁੱਟ ਗਿਆਰਾਂ ਹਾਈਟ ਹੈ ਜੀ, ਪਟਿਆਲੇ ਦੇ ਰਹਿਣ ਵਾਲੇ, ਸਟੱਡੀ ਕੀਤੀ computer hardware and software diploma, B S C plus I T I, I T and M A, ਠੀਕ ਹੈ ਜੀ। ਜੌਬ ਕਰਦੇ ਪਏ ਜੀ working register officer, Punjab University, regular ਸਰਕਾਰੀ ਨੌਕਰੀ ਕਰਦੇ ਪਏ ਜੀ। ਸਮਾਰਟ ਇਨਕਮ ਪਲੱਸ ਮਤਲਬ ਕਿ ਰੈਂਟਲ ਇਨਕਮ ਵੀ ਆਉਂਦੀ ਪਈ ਔਰ ਸੈਲਰੀ ਵੀ ਬਹੁਤ ਵਧੀਆ ਆਉਂਦੀ ਪਈ ਇਹਨਾਂ ਨੂੰ, ਠੀਕ ਹੈ ਜੀ। ਪਰਿਵਾਰ ਦੇ ਵਿੱਚ ਪਿਤਾ ਜੀ ਜਿਹੜੇ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ ਨੇ, ਦੋ ਸਿਸਟਰਸ ਨੇ ਜੋ ਮੈਰਿਡ ਨੇ ਔਰ ਜੌਬ ਕਰਦੇ ਪਏ ਨੇ ਬਹੁਤ ਵਧੀਆ। ਔਰ ਪ੍ਰੈਫਰੈਂਸ ਕਰਦੇ ਜੀ ਲੜਕੀ ਵਧੀਆ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਸਤਸੰਗੀ ਲੜਕੀ ਦਾ ਜੀ, ਨਾਮ ਹਾਈਡ ਰੱਖਿਆ ਗਿਆ ਜੀ, ਹਿੰਦੂ ਅਰੋੜਾ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ, ਉੱਨੀ ਸੌ ਬਾਨਵੇਂ ਦਾ ਜਨਮ, ਪੰਜ ਫੁੱਟ ਇੱਕ ਇਹਨਾਂ ਦੀ ਹਾਈਟ ਹੈ ਜੀ, ਵੈਸ਼ਨੋ ਪਰਿਵਾਰ ਹੈ। ਸਟੱਡੀ ਕੀਤੀ ਜੀ ਇਹਨਾਂ ਨੇ ਐਮ ਏ ਬੀ ਐਡ, ਠੀਕ ਹੈ ਜੀ। ਜੌਬ ਕਰਦੇ ਪਏ ਟੀਚਰ ਦੀ। ਮਾਤਾ ਜੀ, ਪਿਤਾ ਜੀ ਪਰਿਵਾਰ ਦੇ ਵਿੱਚ ਔਰ ਇੱਕ ਭੈਣ ਤੇ ਇੱਕ ਭਰਾ, ਦੋਨੋਂ ਮੈਰਿਡ ਹੈ ਜੀ। ਲੜਕਾ ਚਾਹੀਦਾ ਵਾ ਇੰਡੀਆ ਜਾਂ ਐਨ ਆਰ ਆਈ, ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਵੈਸ਼ਨੋ ਹੋਵੇ, ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਮੰਗਲੀਕ ਲੜਕੇ ਦਾ, ਵੈਲ ਸੈਟਲਡ ਜੋਬ ਹੈ ਜੀ ਲੜਕੇ ਦੇ ਕੋਲ, ਠੀਕ ਹੈ ਜੀ। ਨਾਮ ਐਸ ਸ਼ਰਮਾ, ਉੱਨੀ ਸੌ ਨੱਬੇ ਦਾ ਜਨਮ, ਪੰਜ ਫੁੱਟ ਸੱਤ ਹਾਈਟ ਹੈ ਜੀ, ਬ੍ਰਾਹਮਣ ਨੇ ਕਾਸਟ ਇਹਨਾਂ ਦੀ ਔਰ ਜਲੰਧਰ ਦੇ ਰਹਿਣ ਵਾਲੇ ਹੈ। ਬੀਟੈਕ ਕੀਤੀ ਹੋਈ ਹੈ, ਵੈਲ ਸੈਟਲਡ ਜੌਬ ਕਰਦੇ ਪਏ, ਸਮਾਰਟ ਸੈਲਰੀ ਹੈ ਜੀ ਇਹਨਾਂ ਦੀ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ, ਦੋ ਸਿਸਟਰਸ ਨੇ ਜੋ ਮੈਰਿਡ ਨੇ, ਏਰੀਆ ਜਲੰਧਰ ਹੈ ਜੀ। ਲੜਕੀ ਚਾਹੀਦੀ ਹੈ ਘਰੇਲੂ ਹੋਵੇ, ਵਧੀਆ ਹੋਵੇ ਔਰ ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।